ਸ਼ੁਭ ਨਾਂ ਦਾ ਜਤਿੰਦਰ ਸਿੰਘ ਰੰਧਾਵਾ।
ਸਰਪੰਚ ਸਾਹਿਬ, ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਨੂੰ ਇੱਥੇ ਤਕਰੀਬਨ ਆਉਂਦਿਆਂ ਨੂੰ ਸੱਤ ਸਾਲ ਹੋ ਗਏ ਜੀ।
ਤੇ ਤੁਹਾਨੂੰ ਇੱਥੇ ਕਿੰਨਾ ਕੁ ਲਹਿਰ ਬਹਿਰ ਵੇਖਣ ਨੂੰ ਮਿਲਦੀ ਹੈ ਕਿ ਕਿੰਨੇ ਕੁ ਲੋਕ ਇੱਥੇ ਆਪਣੇ ਜਾਨਵਰ ਲੈ ਕੇ ਆਉਂਦੇ?
ਮੈਂ ਨਾ ਇੱਥੇ ਦੇ ਕੁਦਰਤੀ ਚਲੋ ਦੇਣੇ ਮਈਆਂ ਦੇ ਪਿਆਰ ਸਦਕਾ ਨਾ ਇੱਥੇ ਹਰ ਦੀਵਾਲੀ ਵਿਸਾਖੀ ਤੇ ਕੋਈ ਆਪਣੇ ਨਾਲ ਪੰਜ ਸੱਤ ਸੌ ਬੰਦਾ ਜੁੜਦਾ, ਮਤਲਬ ਟੁੱਟਣ ਦੇ ਬਜਾਏ ਜੁੜਦਾ ਹਰ ਵਾਰ। ਜੇ ਦੀਵਾਲੀ ਦੇ ਪੰਜ ਸੌ ਜੁੜਿਆ ਤੇ ਵਿਸਾਖੀ ਦੇ ਸੱਤ ਸੌ ਜੁੜ ਗਿਆ ਅਰਕਾ। ਤੇ ਇੱਥੇ ਇੱਕ ਕਮਾਈ ਨਹੀਂ ਕਰਨ ਆਉਂਦੇ, ਇੱਕ ਸ਼ੌਂਕ ਤੇ ਇੱਕ ਲੋਕਾਂ ਨੂੰ ਦਰਸ਼ਕਾਂ ਨੂੰ ਚੰਗੇ ਚੰਗੇ ਜਾਨਵਰ ਲਿਆ ਕੇ ਵਿਖਾਉਣ ਦੀ ਕੋਸ਼ਿਸ਼ ਕਰੀਦੀ ਆ ਵੀ ਹਾਂ ਇੱਥੇ ਬਰੀਡਾਂ ਵੀ ਹੈਗੀਆਂ, ਕੋਈ ਮਈਆਂ ਦੇ ਪੈਸੇ ਵੀ ਲੱਗਦੇ ਆ।
ਜਿਸ ਤਰ੍ਹਾਂ ਜਾਨਵਰਾਂ ਦੀਆਂ ਬਿਮਾਰੀਆਂ ਦੇ ਬਾਰੇ ਗੱਲ ਕਰੀਏ ਕਿ ਕਈ ਵਾਰ ਕਿ ਕਈ ਪਸ਼ੂਆਂ ਨੂੰ ਅ, ਪਿੱਛੇ ਜੇ ਵੇਖਣ ਨੂੰ ਆਇਆ ਸੀ ਕਿ ਉਹ ਡ੍ਰੌਪਸ ਡ੍ਰੌਪਸ ਜੀ ਸਾਰੀ ਬਾਡੀ ਤੇ ਹੋ ਗਏ ਜੇ, ਤੁਹਾਡੇ ਵੇਖਣ 'ਚ ਕੋਈ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਆਈ ਹੈ?
ਸਾਡੇ ਨਹੀਂ ਆਉਂਦੀ ਕਿਉਂਕਿ ਅਸੀਂ ਕੇਅਰ ਬਹੁਤ ਕਰਦੇ। ਅਸੀਂ ਮੈਂ ਨੂੰ ਸਵੇਰੇ ਵੀ ਡਾਕਟਰੀ ਟ੍ਰੀਟਮੈਂਟ ਦਿੰਦੇ ਆ ਤੇ ਸ਼ਾਮ ਨੂੰ ਵੀ ਆਪਣੀ ਹੱਥੀਂ। ਕਿਸਾਨ ਡੇਅਰੀ ਫਾਰਮ ਤਾਂ ਹੀ ਹੋਊਗਾ ਸਲੈਕਟ ਜੇ ਆਪਣੀ ਹੱਥੀਂ ਆਪਣਾ ਟ੍ਰੀਟਮੈਂਟ ਆਪ ਕਰੂਗਾ। ਜੇ ਆਪਾਂ ਡਾਕਟਰ ਤੇ ਨਿਰਭਰ ਰਹਾਂਗੇ, ਜੇ ਕੋਈ ਡਾਕਟਰ ਨੇ ਆਉਣਾ ਤੈਨੂੰ ਮੈਂ ਦਾ ਕੰਮ ਹੋ ਜਾਊਗਾ। ਠੀਕ ਹੈ, ਆਪਣੀ ਆਪ ਹੀ ਸਾਨੂੰ ਕਵਰੀ ਕਰਨੀ ਪੈਂਦੀ ਹੈ ਜੀ।
ਤੇ ਡੇਅਰੀ ਫਾਰਮਾਂ ਵਾਲਿਆਂ ਨੂੰ ਕੋਈ ਆਪਣੇ ਵੱਲੋਂ ਕੋਈ ਚੰਗਾ ਮੈਸੇਜ ਤੁਸੀਂ ਦੇਣਾ ਚਾਹੋਗੇ?
ਚੰਗਾ ਮੈਸੇਜ ਇਹ ਦਿੰਦੇ ਆ ਵੀ ਚੰਗਾ ਜਾਨਵਰ ਲਓ, ਚੰਗੇ ਜਾਨਵਰ ਦੀ ਬਰੀਡ ਪੈਦਾ ਕਰੋ, ਕਾਟੂ ਮਾਲ ਨਾ ਦਿਓ, ਉਹਨਾਂ ਦੇ ਬੱਚੇ ਪਾਲੋ। ਜੇ ਇੱਕ ਮੱਝ ਲੈਂਦੇ ਆ ਤਾਂ ਉਹਨੂੰ ਕੋਸ਼ਿਸ਼ ਕਰੋ ਤਾਂ ਦੋ ਬਣਾਉਣ ਦੀ ਕੋਸ਼ਿਸ਼ ਕਰੋ, ਫਿਰ ਆਪਾਂ ਬਚਾਂਗੇ। ਤੇ ਇਸ ਕਮਾਈ ਵੀ ਹੈਗੀ ਆ, ਸਾਧਨ ਵੀ ਹੈਗਾ। ਬਾਕੀ ਦੁੱਧ ਦਹੀਂ ਲੱਸੀ ਜਿਹੜੀ ਇੱਕ ਘਰ ਦੀ ਖੁਰਾਕ ਹੈ, ਜੇ ਖਾਵਾਂਗੇ ਤੇ ਸਾਡੀ ਵੀਹ ਸਾਲ ਜਿਹੜੀ ਜ਼ਿੰਦਗੀ ਹੈਲਥ ਜਿਹੜੀ ਬਿਲਕੁਲ ਵਧੀਆ ਰਹੇਗੀ। ਤੇ ਜੇ ਅੱਜ ਕੱਲ੍ਹ ਚੱਲਣ ਡਿਆ ਕੋਕ ਪੀ ਜਾਵਾਂਗੇ, ਅਰਗਰ ਵਰਗਰ ਖਾਈ ਜਾਵਾਂਗੇ, ਉਦੋਂ ਤੁਹਾਨੂੰ ਵੀ ਪਤਾ ਲੱਗਾ ਵੀ ਬਸ ਦੁਨੀਆ ਖਤਮ ਹੋ ਜਾਣਾ ਕੰਮ ਹੀ ਪਿਆ ਜੀ।
ਜਿਸ ਤਰ੍ਹਾਂ ਇੱਕ ਨਾਰਮਲ ਹੈਲਥੀ ਜਾਨਵਰ ਹੈ, ਜਿਸ ਤਰ੍ਹਾਂ ਗਾਂ ਜਾਂ ਮੱਝ ਵਾ, ਉਹ ਦਿਨ ਦੇ ਵਿੱਚ ਕਿੰਨਾ ਦੁੱਧ ਦਿੰਦੀ ਹੈ?
ਹਾਂਜੀ, ਜਿਹੜੀ ਗਾਂ ਤੋਂ ਕਪੈਸਿਟੀ ਉਹ ਆਪੋ ਆਪਣੇ ਜਾਨਵਰ ਦੀ ਹੁੰਦੀ ਆ। ਸਾਡੇ ਕੋਲ ਅੱਜ ਗਾਂ ਪੰਜਾਹ ਕਿਲੋ ਵਾਲੀ ਵੀ ਵੱਜੀ ਆ ਤੇ ਚਾਲੀ ਲੀਟਰ ਵਾਲੀ ਵੱਜੀ ਆ, ਪੈਂਤੀ ਵਾਲੀ ਵੱਜੀ ਆ। ਹਰ ਇੱਕ ਬੰਦੇ ਵਾਂਗੂ ਜਾਨਵਰ ਦਾ ਆਪਣਾ ਆਪਣਾ ਢੰਗ ਆ। ਕੋਈ ਦਸ ਕਿਲੋ ਵਾਲੀ ਆ, ਕੋਈ ਪੰਦਰਾਂ ਵਾਲੀ ਆ, ਕੋਈ ਵੀਹ ਵਾਲੀ ਆ, ਕੋਈ ਪੱਚੀ ਵਾਲੀ ਆ।
ਦੁੱਧ ਬਰੀਡ ਨੇ ਤੇ ਸੇਵਾ ਨੇ ਦੇਣਾ ਹੁੰਦਾ ਜੀ।
ਸੇਵਾ ਨੇ ਦੇਣਾ।
ਇਹ ਨਹੀਂ ਹੁੰਦਾ ਵੀ ਦੁੱਧ ਆਪਣੇ ਕੋਲ ਜਾਨਵਰ ਕਿੱਦਾਂ ਦਾ, ਬਰੀਡ ਪੈਦਾ ਕਰੋ, ਸੇਵਾ ਕਰੋਗੇ, ਸੇਵਾ ਦਾ ਮੇਵਾ। ਕੋਈ ਵੀ ਕੰਮ ਆਪਾਂ ਹੁਣ ਬੱਸ ਤੇ ਚੜ੍ਹਦੇ ਤਾਂ ਅਗਲਾ ਕਿਰਾਇਆ ਦਿੰਦਾ ਹੀ ਹੈ, ਹਨਾ? ਉਹੀ ਸਿਸਟਮ ਆ, ਮਤਲਬ ਜੇ ਆਪਾਂ ਕੁਝ ਖਵਾਵਾਂਗੇ ਤਾਂ ਆਪਾਂ ਨੂੰ ਕੁਝ ਦੇਣਗੇ। ਠੀਕ ਹੈ, ਬਸ ਵਧੀਆ। ਮੈਂ ਤਾਂ ਕਹਿੰਦਾ ਗਾਂਹ ਨੂੰ ਦੀਵਾਲੀ ਤੇ ਵੀ ਆਓ, ਵਧੀਆ ਆਪਦਾ ਵੱਧ ਚੜ੍ਹ ਕੇ ਹਿੱਸਾ ਲਓ ਤੇ ਜਾਨਵਰ ਲਓ, ਬਰੀਡ ਪੈਦਾ ਕਰੋ।
ਇਹ ਵੇਖੋ ਜੀ, ਦੁਨੀਆ ਦਾ ਸ਼ਾਹ ਵੇਖੋ, ਉਹ ਕਹਿੰਦੇ ਹਰਿਆਣੇ ਚੋਂ ਆਏ ਆਪਣੇ ਬਾਈ ਜੇ, ਉਹ ਤਾਂ ਹੀ ਵੇਖਣਾ, ਇੱਥੇ ਮੇਲਾ ਵੇਖਣ ਵਾਸਤੇ ਆਏ ਆ ਘੋੜੀਆਂ ਦਾ, ਮੱਝਾਂ ਦਾ, ਵੀ ਸਾਡੇ ਜਾਨਵਰ ਉੱਥੇ ਆ ਜਾ ਮੁੱਲ ਪੈਂਦਾ, ਉਹ ਵੀ ਖੁਸ਼ ਹੋਣ ਵਾਸਤੇ ਆਏ ਆ, ਕਿਉਂਕਿ ਇਸ ਵਕਤ ਦੁਨੀਆ ਤੇ ਨੰਬਰ ਇੱਕ ਹਰਿਆਣਾ ਜਾ ਰਿਹਾ ਮੱਝਾਂ ਦੇ ਮਤਲਬ ਲਾਡ ਦੇ ਤੇ ਖਿਡਾਰੀਆਂ ਦੇ ਵਿੱਚ ਵੀ। ਤੇ ਅਸੀਂ ਵੀ ਉਹਨਾਂ ਦਾ ਮਤਲਬ ਕਹਿੰਦੇ ਨਾ, ਸਿਆਣੇ ਕਹਿੰਦੇ ਸੜੋ ਨਾ, ਕਿਸੇ ਦੀ ਰੀਸ ਕਰੋ। ਜੇ ਇਹਨਾਂ ਦੀ ਰੀਸ ਕਰਾਂਗੇ ਨਾ ਤਾਂ ਅਸੀਂ ਵੀ ਕਾਮਯਾਬ ਹੋ ਜਾ ਕਿਸੇ ਦਿਨ ਨੂੰ। ਅਸੀਂ ਵੀ ਆਪਣੇ ਘਰੇ ਹਰਿਆਣਾ ਪੈਦਾ ਕਰ ਦੇਣਾ ਵਾ। ਆਉਣ ਵਾਲੇ ਦੋ ਚੌਂ ਸਾਲਾਂ ਨੂੰ ਹਰਿਆਣੇ ਵਾਲੇ ਇੱਧਰ ਆਉਣਗੇ, ਕਿਉਂਕਿ ਹਰਿਆਣੇ ਚੋਂ ਹੀ ਖਤਮ ਕਰੀ ਜਾਣਦੇ, ਪੰਜਾਬ 'ਚ ਹੀ ਬਰੀਡ ਪੈਦਾ ਕਰੀ ਜਾਣਦੇ ਆ। ਹਰਿਆਣੇ ਨੂੰ ਇਹ ਗੱਲ ਦਾ ਨਹੀਂ ਪਤਾ, ਪਰ ਅਸੀਂ ਪੰਜਾਬ ਵਾਲੇ ਕਿਸੇ ਦਿਨ ਨੂੰ ਤਰੱਕੀ ਮਾਰਾਂਗੇ।
नाम सन्नी गुज्जर है, मैं हरियाणा जींद से हूँ और ये सरपंच साहब मेरे पास से कम से कम भी सात साल से माल ले रहे हैं और जितनी टॉप ब्रीड भैंसें हैं हमारे पास, हमारे आसपास गांव में, गांव के पास इतनी है, सब सरपंच साहब को देते हैं निकाल के हम। और ये अच्छी भैंस लेते हैं, कोई चाहे दो लाख की हो, चाहे तीन की हो, चाहे छः की हो, परवाह नहीं करते, लेकिन कहते हैं पंजाब में एक अच्छी ब्रीड बनानी है। जो इनका संकल्प है, जो इनका जो मेन मिशन है कि पंजाब के अंदर जाके अच्छी ब्रीड बनाए, लोगों को अच्छी भैंसें दें, ताकि हमारा पंजाब और बड़ा बने, अच्छी विकसित हो। जो बच्चे बाहर जा रहे हैं वो बाहर ना जाके तो पंजाब में ये ऐसा काम करने जा रहे हैं। और मैं तो कहता हूँ इनकी इतनी अच्छी पहल है और बहुत अच्छी है। आज हम स्पेशल देखने के लिए आए हैं कि भैंसें कैसे बेच रहे हैं, कैसे देख रहे हैं। लेकिन ये मैंने देखा इनको, इनका रहा जो इनका रहन सहन, भैंसों का बड़े अच्छे से पाल रहे हैं, इनको अच्छे से इनका ध्यान रख रहे हैं। और जो लेने वाले मैं उनसे ही मिला, उन्होंने भी बहुत अच्छी हम उनको बताया कि अच्छी जगह भैंस लेके जाएंगे, अच्छे जगह उनको रखेंगे। ये देख के काफ़ी अच्छा लगा। पंजाब में हम चार सौ किलोमीटर दूर से तभी आए हैं, ये देखने के लिए स्पेशल आए हैं और हमें बहुत अच्छा लगा सरपंच साहब के यहाँ पे आके। और मैं वैसे हर साल आता था, लेकिन पिछले साल भी नहीं आ पाया, इसलिए मैं इस, इस बार पक्का आके देखे जा रहा हूँ।
ਇਹ ਮੇਰੇ ਭਰਾ ਨੇ ਮੇਰੇ ਕੋਲ सात साल से कम से कम ही कोई ਬਹੁਤੀ नहीं होगी ना, एक महीने की मुझे सौ भैंस देते आ, एक सौ बीस भैंसे एक साल की देते आ। ते ब- पता कर लो भी कितनी भैंस आ गई आ, सात को मान लो।
लेनी टॉप की इन्होंने, हल्की भैंस कभी नहीं ली, कभी विश्वास नहीं करते।
लेनी टॉप के। ਬਾਕੀ ਸਮਾਰਾ ਇੱਥੇ
तीन टाइम चो के जब मैल मिल्किंग करके भैंस लेते हैं।
ਹਾਂ, ਮਹਾਰਾਜ ਜਿਹੜਾ ਟਮੀਨਮੈਂਟ ਹੈ ਨਾ, ਜੋ ਸਾਡਾ ਵੇਖੋ ਘਰ ਜੈਸਾ ਮਾਹੌਲ ਆ, ਲੱ- ਬੈ- ਪੱਖੇ ਲੱਗੇ ਹੈ, खुरलियाँ का प्रबंध है, नीचे मैट का प्रबंध है। ऐसी सहूलत घर में भी नहीं मिलती जितनी ये भैंसों को मतलब हमने दी हुई है। हर चीज़ को जे ਚੰਗੀ, ਜੇ ਘਰ में ਕੋਈ ਨਵਾਂ ਮਤਲਬ ਜਾਂ ਮਤਲਬ ਕੋਈ ਨਵੀਂ ਬਹੂ ਲਿਆਉਣੀ ਆ ਜਾਂ ਨਵਾਂ ਬੇਟਾ ਕੋਈ ਬੱਚਾ ਆਉਣਾ ਨਾ, ਉਸਕੋ ਚੰਗੀ ਸੰਸਕਾਰ ਤੇ ਚੰਗਾ ਦੇਂਗੇ, ਸਭ ਕੁਝ ਵਧੀਆ ਹੋਗਾ।
अच्छा, ये बताओ, आप ये बताओ कि अगर आप कोई नया जानवर यानी कि भैंस कोई नहीं लेकर आते हो, उसका स्वागत आप कैसे करते हो?
हाँ जी, उसे स्वागत ऐसे कि पहले उसको पहले तो उसको जब लेते हैं ना, हमारा दिल ना बागो बाग हो जाता है, हमारा मुखड़ा खुल जाता है। फिर ये बात होती है, फिर हम उसको घर ले आके उसको प्यार से रखते हैं, अच्छा अच्छा खाना खिलाते हैं, मतलब उसको एक दिहाड़ी में पाँच पाँच बारी पानी पिलाते हैं, पाँच पाँच बारी उसका टीमेंट चेक करते हैं भी किसी को कंप्लेन अंदरों कोई दिक्कत नहीं आ रही। कोई भी जानवर तुम्हें चल जाओगे ਇੱਥੋਂ, ਮੰਨ ਕੇ ਚਲੋ ਸਿੰਗਾਪੁਰ ਚਲ ਗਏ, ਦਾਣਾ ਪਾਣੀ ਚੇਂਜ, ਵਾਤਾਵਰਨ ਚੇਂਜ, ਹਰ ਇੱਕ ਚੀਜ਼ ਚੇਂਜ ਹੋ ਜਾਂਦੀ ਹੈ। ਧਿਆਨ ਰੱਖਣਾ ਪੈਂਦਾ ਹਰ ਚੀਜ਼ ਦਾ। ਜਾਨਵਰ ਨੂੰ ਜੇ ਪਿਆਰ ਕਰਾਂਗੇ, ਉਹਦਾ ਪਹਿਲਾਂ ਲਾਵਾਂਗੇ ਦਿਲ, ਜੇ ਉਹਦਾ ਦਿਲ ਲੱਗ ਗਿਆ ਫਿਰ ਸਾਰਾ ਕੁਝ ਓਕੇ ਆ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਤਿਗੁਰ ਦੀ ਇੰਨੀ ਕਿਰਪਾ ਜੀ, ਜੋ ਜੀ ਆਵੇ ਸੋ ਰਾਜੀ ਜਾਵੇ, ਕਲਾ ਸਤਿਗੁਰ ਦੀ ਵਰਸੇ ਜੀ। ਗੁਰੂ ਰਾਮਦਾਸ ਪਾਤਸ਼ਾਹ ਚਰਨਾਂ 'ਚ ਜਿਹੜਾ ਵੀ ਬੰਦਾ ਆਇਆ ਆਪਣੀਆਂ ਮੱਝਾਂ ਲੈ ਕੇ ਰੱਜ ਕੇ ਗਿਆ ਜੀ। ਵਾਧੂ ਗੱਫੇ ਮਹਾਰਾਜ ਨੇ ਦਿੱਤੇ, ਲੈਣ ਵਾਲਿਆਂ ਨੂੰ ਗੱਫੇ ਤੇ ਦੇਣ ਵਾਲਿਆਂ ਨੂੰ ਵੀ, ਤੇ ਵਧੀਆ ਦੁੱਧ ਮਈਆਂ ਬੱਚਿਆਂ ਨੂੰ ਪਿਆਓ, ਬੱਚੇ ਤੁਹਾਡੇ ਖੁਸ਼ਹਾਲ ਰਹਿਣ। ਹਾਂਜੀ, ਤੇ ਕਬੱਡੀਆਂ ਖੇਡਣ ਦੇ ਨਜ਼ਾਰੇ ਲੈਣ, ਬਾਹਰ ਦਾ ਚੱਕਰ ਹੀ ਛੱਡ ਦੇਣ ਜੀ। ਹਾਂਜੀ, ਤੇ ਬਾਹਰ ਤੇ ਇੱਥੇ ਘਰ 'ਚ ਹੀ ਵੇਖੋ ਜੀ ਗੰਗਾ ਚੱਲਣ ਦੀ, ਮਹਾਰਾਜ ਦੀ ਕਿਰਪਾ ਇੰਨੀ ਆ। ਦੁੱਧ ਪੀਓ ਤੇ ਨਜ਼ਾਰੇ ਲਓ, ਖੁਸ਼ੀਆਂ ਮਾਣੋ ਜੀ। ਇੱਥੇ ਇਹੋ ਕੁਝ ਹੈ, ਚੰਗਾ ਖਾਓ ਤੇ ਚੰਗੇ ਸੋਹਣੇ ਹੋ ਜਾਓਗੇ, ਤੇ ਜੇ ਤੁਹਾਨੂੰ ਪਤਾ ਸਮੈਕਾਂ ਪੀਓਗੇ ਤੇ ਫਿਰ ਬ- ਕੰਮ ਕੰਮ ਖਰਾਬ ਹੀ ਹੋਣਾ ਜੀ। ਹਾਂਜੀ, ਇਹ ਸਤਿਗੁਰ ਦੀ ਇਹ।